ਸੁਣੀ ਗੱਲ ਸੀਸ ਤਲੀ ਤੇ ਟਿਕਾਲਿਆ ਸੂਰਮੇ ਜਵਾਨ ਨੇ ਟਿੱਡੀ ਦਲ ਵੈਰੀਆਂ ਦਾ ਅੱਗੇ ਲਾ ਲਿਆ ਖਾਲਸੇ ਦੀ ਸ਼ਾਨ ਨੇ।
ਓ ਸੋਧਿਆ ਪਠਾਣਾ ਤਾਈ ਕੇਰ ਕੇਰ ਜੀ ਖੱਬੀ ਖਾਨ ਜੇ ਬਣੇ, ਵਾਦਿਆਂ ਦਾ ਪੱਕਾ ਸੂਰਮਾ ਦਲੇਰ ਜੀ, ਉਹ ਬਿਨਾਂ ਸੀਸ ਤੋਂ ਲੜੇ।
ਓ ਸੁਣੀ ਗੱਲ ਸੀਸ ਤਲੀ ਤੇ ਟਿਕਾਲਿਆ ਸੂਰਮੇ ਜਵਾਨ ਨੇ ਟਿੱਡੀ ਦਲ ਵੈਰੀਆਂ ਦਾ ਅੱਗੇ ਲਾ ਲਿਆ ਖਾਲਸੇ ਦੀ ਸ਼ਾਨ ਨੇ।
ਓ ਸੋਧਿਆ ਪਠਾਣਾ ਤਾਈ ਕੇਰ ਕੇਰ ਜੀ, ਉਹ ਖੱਬੀ ਖਾਨ ਜਿਉ ਬਣੇ, ਵਾਦਿਆਂ ਦਾ ਪੱਕਾ ਸੂਰਮਾ ਦਲੇਰ ਜੀ, ਉਹ ਬਿਨਾਂ ਸੀਸ ਤੋਂ ਲੜੇ।
ਓ ਵੈਰੀਆਂ ਦੀ ਭਾਦੀ ਮੱਚੀ ਧਰਥਲ ਜੀ, ਉਹ ਪੇਸ਼ ਨਾ ਜਾਮਦੀ। ਵੈਰੀਆਂ ਦੇ ਭਾਦੀ ਮੱਚੀ ਧਰਥਲ ਜੀ, ਉਹ ਪੇਸ਼ ਨਾ ਜਾਮਦੀ। ਜ਼ਿੰਦਗੀ ਨੂੰ ਮੌਤ ਦੇ ਬਗਾਮ ਕੱਲ ਦੀ ਹੋਣੀ ਗੀਤ ਗਾਵਦੀ।
ਓ ਗਾਟਿਆਂ ਨੂੰ ਲਾਉਂਦਾ ਖੰਡਾ 18 ਸ਼ੇਰ ਜੀ, ਉਹ ਜਿਹੜਾ ਸਾਹਮਣੇ ਅੜੇ, ਉਹ ਜਿਹੜਾ ਸਾਹਮਣੇ ਅੜੇ, ਵਾਦਿਆਂ ਦਾ ਪੱਕਾ ਸੂਰਮਾ ਦਲੇਰ ਜੀ, ਤੋਂ ਲੜੇ।
ਬਿਨਾਂ ਸੀਸ ਹੱਦੋਂ ਵੱਧ ਤੇਗਾ ਖਾਲਸੇ ਨੇ ਮਾਰੀਆਂ, ਹੱਦੋਂ ਵੱਧ ਤੇਗਾ ਖਾਲਸੇ ਨੇ ਮਾਰੀਆਂ, ਛੱਡਿਆਂ ਅਖੀਰ ਜੀ। ਆ ਖੂਨ ਦੀਆਂ ਸਾਗਰਾਂ ਚਲਾਉਣ ਤਾਰੀਆਂ ਵੈਰੀ ਦੇ ਸ਼ਰੀਰ ਜੀ।
ਓ ਮੌਤ ਦਾ ਹਨੇਰ ਮੱਚਿਆ ਚੁਫੇਰ ਸੀ, ਉਹ ਜੋ ਸਿੰਘਾਂ ਨੂੰ ਚੜੇ, ਉਹ ਜੋ ਸਿੰਘਾਂ ਨੂੰ ਚੜੇ, ਵਾਦਿਆਂ ਦਾ ਪੱਕਾ ਸੂਰਮਾ ਦਲੇਰ ਜੀ, ਬਿਨਾਂ ਸੀਸ ਤੋਂ ਲੜੇ।
ਗੱਜ ਜਕਾਰਾ ਜਾਵੇ, ਨਿਹਾਲ ਹੋ ਜਾਵੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸੋਹਣਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।